ਥੱਕੀਆਂ ਥੱਕੀਆਂ ਲੱਗਦੀਆਂ ਨੇ?
ਤੁਹਾਨੂੰ ਵੀ ਰਾਤ ਨੂੰ ਸੌਂਦੇ ਸਮੇਂ ਲੱਤਾਂ 'ਚ ਖਿੱਚ ਮਹਿਸੂਸ ਹੁੰਦੀ ਹੈ?
ਲੱਤਾਂ ਦੇ ਵਿੱਚ ਸੁੰਨਾਪਣ ਲੱਗਣਾ, ਕੀੜੀਆਂ ਚੱਲਣੀਆਂ ਔਰ ਜਾਂ ਫਿਰ ਇਦਾਂ ਲੱਗਣਾ ਵੀ ਕੋਈ ਲੱਤਾਂ ਨੂੰ ਘੁੱਟੀ ਜਾਵੇ।
ਨੂੰ ਸੌਂ ਜਾਂਦੇ ਹੋ, ਉਦੋਂ ਬਾਅਦ ਹੀ ਲੱਤਾਂ 'ਚ ਦਰਦ ਸ਼ੁਰੂ ਹੁੰਦਾ ਹੈ?
ਕੀ ਇਸੇ ਕਰਕੇ ਤੁਸੀਂ ਰਾਤ ਨੂੰ ਨੀਂਦ ਪੂਰੀ ਨਹੀਂ ਕਰ ਪਾਉਂਦੇ?
ਇਸੇ ਕਰਕੇ ਤੁਹਾਨੂੰ ਡਿਪਰੈਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਨੂੰ ਲੱਤਾਂ ਦਰਦ ਦੀ ਬਿਮਾਰੀ ਕਿਹਾ ਜਾਂਦਾ ਹੈ।
ਜਾਂ ਇਸੇ ਨੂੰ ਹੀ ਰੈਸਟਲੈਸ ਲੈਗ ਸਿੰਡਰੋਮ ਕਿਹਾ ਜਾਂਦਾ ਹੈ?
ਇਸੇ ਗੱਲਾਂ ਕਰਕੇ ਹੀ ਆਪਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਔਰ ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ। ਅਗਰ ਤੁਹਾਨੂੰ ਵੀ ਇਹ ਸਾਰੀਆਂ ਗੱਲਾਂ ਨੇ ਤਾਂ ਅੱਜ ਦੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ ਔਰ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran.
ਸਤਿ ਸ਼੍ਰੀ ਅਕਾਲ ਜੀ, this is Doctor Vibha Sran. ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਇਹ ਹੁੰਦਾ ਕਿਉਂ ਹੈ। ਇਹ ਆਇਰਨ ਦੀ ਕਮੀ ਨਾਲ ਹੁੰਦਾ। ਆਇਰਨ ਦੀ ਕਮੀ ਨੂੰ ਪੂਰਾ ਕਰਨ ਲਈ ਤੁਹਾਨੂੰ ਵਿਟਾਮਿਨ ਸੀ ਜ਼ਰੂਰ ਲੈਣਾ ਚਾਹੀਦਾ। ਵਿਟਾਮਿਨ ਸੀ ਪਾਇਆ ਜਾਂਦਾ ਨਿੰਬੂ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਖੱਟੇ ਪਦਾਰਥ ਵਿੱਚ। ਜਿਸ ਤਰ੍ਹਾਂ ਤੁਸੀਂ ਨਿੰਬੂ ਲੈ ਸਕਦੇ ਹੋ ਜਾਂ ਫਿਰ ਤੁਸੀਂ ਔਲਾ ਖਾ ਸਕਦੇ ਹੋ ਜਾਂ ਫਿਰ ਤੁਸੀਂ ਇਮਲੀ ਲੈ ਸਕਦੇ ਹੋ। ਇਸ ਤਰ੍ਹਾਂ ਦੀ ਚੀਜ਼ ਖਾਣੀ ਹੈ, ਲੇਕਿਨ ਉਹਦੇ ਨਾਲ ਤੁਹਾਨੂੰ ਆਇਰਨ ਦੀ ਰਿਚ ਡਾਈਟ ਵੀ ਲੈਣੀ ਚਾਹੀਦੀ ਹੈ, ਜਿਹੜੀ ਕਿ ਪਾਲਕ 'ਚ ਹੁੰਦੀ ਹੈ, ਐਪਲ 'ਚ ਹੁੰਦੀ ਹੈ ਜਾਂ ਫਿਰ ਅਨਾਰ 'ਚ ਪਾਈ ਜਾਂਦੀ ਹੈ।
ਸੋ ਹੁਣ ਗੱਲ ਕਰਨ ਲੱਗੇ ਆ ਆਸਾਨ ਕਸਰਤਾਂ ਦੀ। ਸਭ ਤੋਂ ਪਹਿਲਾਂ ਤੁਸੀਂ ਇੱਕ ਕੋਈ ਵੀ ਕੱਪੜਾ ਲੈ ਲਓ ਜਾਂ ਕਿਸੇ ਵੀ ਤੁਸੀਂ ਚੀਜ਼ ਨਾਲ ਇਦਾਂ ਪੈਰ ਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ ਹੈ ਔਰ ਆਪਾਂ ਸੌਣ ਤੋਂ ਪਹਿਲਾਂ ਬਿਲਕੁਲ ਲੱਤ ਉੱਪਰ ਚੱਕ ਦੇਣੀ ਹੈ। ਇਸੇ ਤਰ੍ਹਾਂ ਇੱਥੇ ਖਿੱਚ ਪਏਗੀ, ਇੱਥੇ ਖਿੱਚ ਪਏਗੀ, ਜਿਸ ਦੇ ਵਿੱਚ ਆਪਾਂ ਕਾਫ ਮਸਲ ਔਰ ਹੈਮਸਟ੍ਰਿੰਗ ਮਸਲ ਨੂੰ ਸਟ੍ਰੈਚ ਕਰਾਂਗੇ ਪੂਰੇ ਦਸ ਸੈਕਿੰਡ ਲਈ ਔਰ then ਆਪਾਂ ਰਿਲੈਕਸ ਹੋ ਜਾਵਾਂਗੇ। ਆਪਾਂ ਪੰਜ ਤੋਂ ਸੱਤ ਵਾਰੀ ਦੋਨੋਂ ਸਾਈਡ ਕਰਨੀ ਹੈ। ਇਹ ਕਸਰਤ ਹੋਗੀ ਨੰਬਰ ਇੱਕ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਹੁਣ ਆਪਾਂ ਕੁਆਡਰੀਸੈਪ ਮਸਲ ਨੂੰ ਸਟ੍ਰੈਚ ਕਰਾਂਗੇ। ਪਹਿਲਾਂ ਆਪਾਂ ਕਾਫ ਮਸਲ ਔਰ ਹੈਮਸਟ੍ਰਿੰਗ ਮਸਲ ਨੂੰ ਸਟ੍ਰੈਚ ਕੀਤਾ ਸੀ। ਇਸ ਮਸਲ ਨੂੰ ਸਟ੍ਰੈਚ ਕਰਨ ਲਈ ਆਪਾਂ ਕੀ ਕਰਾਂਗੇ? ਆਪਾਂ ਉਲਟੇ ਪੈ ਜਾਣਾ ਔਰ ਇਸੇ ਤਰ੍ਹਾਂ ਇਸ ਨੂੰ ਬੰਨ੍ਹ ਕੇ ਰੱਖਾਂਗੇ। ਤੁਸੀਂ ਦੇਖੋ ਧਿਆਨ ਨਾਲ, ਔਰ ਇਸ ਤਰ੍ਹਾਂ ਆਪਾਂ ਇਸ ਨੂੰ ਖਿੱਚਾਂਗੇ ਜ਼ੋਰ ਦੀ। ਜਦੋਂ ਆਪਾਂ ਇਹਨੂੰ ਖਿੱਚਾਂਗੇ, ਇਸ ਜਗ੍ਹਾ ਤੇ ਆਪਣੇ ਸਟ੍ਰੈਚ ਪਏਗਾ। ਇੱਥੇ ਆਪਾਂ ਦਸ ਸੈਕਿੰਡ ਹੋਲਡ, then relax. ਇਸ ਦਾ ਇੱਕ ਹੋਰ ਤਰੀਕਾ ਹੈ, ਇਸ ਨੂੰ ਤੁਸੀਂ ਸਾਈਡ ਲਾਈਨ 'ਚ ਵੀ ਪੈ ਕੇ ਕਰ ਸਕਦੇ ਹੋ। ਤੁਸੀਂ ਸਾਈਡ ਲੈ ਕੇ ਪੈ ਜਾਓਗੇ ਔਰ ਪੈਰ ਨੂੰ ਇੱਥੋਂ ਫੜ ਕੇ ਇਦਾਂ ਪਿੱਛੇ ਨੂੰ ਖਿੱਚ ਦੇਣਾ ਜਿੰਨਾ ਖਿੱਚ ਸਕਦੇ ਹੋ। ਜਦੋਂ ਖਿੱਚੋਗੇ, ਇੱਥੇ ਤੁਹਾਡੇ ਸਟ੍ਰੈਚ ਪਏਗਾ। ਇੱਥੇ ਤੁਸੀਂ ਦਸ ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਉਦੋਂ ਅਗਲੀ ਕਸਰਤ ਹੋਏਗੀ ਬ੍ਰਿਜਿੰਗ, ਕਿਉਂਕਿ ਲੋਅਰ ਲਿੰਬ ਨੂੰ ਸਟਰੋਂਗ ਕਰਨ ਲਈ ਪੈਲਵਿਸ ਮਸਲ ਵੀ ਸਟਰੋਂਗ ਕਰਨੇ ਜ਼ਰੂਰੀ ਨੇ। ਲੱਕ ਨੂੰ ਉੱਪਰ ਚੱਕ ਦੇਣਾ ਹਵਾ 'ਚ, ਦਸ ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਓ। ਸਾਰੀਆਂ ਕਸਰਤਾਂ ਔਰ ਸਾਰੀਆਂ ਗੱਲਾਂ ਦਾ ਧਿਆਨ ਰੱਖੋ। ਤੁਸੀਂ ਰੈਸਟਲੈਸ ਲੈਗ ਸਿੰਡਰੋਮ ਨੂੰ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਔਰ ਆਸਾਨ ਗੱਲਾਂ ਨਾਲ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।